ਅੱਜ ਸਿੱਧੂ ਮੂਸੇਵਾਲੇ ਦੇ ਪਿੰਡ ਸਿੱਧੂ ਮੂਸੇਵਾਲੇ ਦੀ ਸਮਾਧ ਸਮਾਰਕ 'ਤੇ ਜਾ ਕੇ ਜਦੋਂ ਦੇਖਿਆ ਤਾਂ ਸਮਾਧ ਉੱਪਰ ਕਾਫੀ ਚੇਂਜ ਕੀਤਾ ਹੋਇਆ ਸੀ ਅਤੇ ਨਵਾਂ ਬਹੁਤ ਕੁਛ ਦੇਖਣ ਨੂੰ ਮਿਲਿਆ। ਉਸ ਸਮਾਧ ਦੇ ਨਾਲ ਜਿਹੜੇ ਖਾਲੀ ਜਗ੍ਹਾ ਸੀ, ਉਹ ਜਗ੍ਹਾ ਦੇ ਉੱਤੇ ਆਪਣੇ ਜਿਹੜਾ ਸ਼ੀਸ਼ਾ ਲੱਗਿਆ ਹੋਇਆ ਸੀਗਾ ਆਪਣੇ ਸਮਾਧ ਦੇ ਸਿੱਧੂ ਮੂਸੇਵਾਲੇ ਦੇ ਸਟੈਚੂ ਦੇ ਪਿੱਛੇ, ਉਹ ਹਟਾ ਕੇ ਕੰਧ ਦੀਵਾਰ ਕਰ ਦਿੱਤੀ ਹੈ। ਦੇਖੋ ਤੁਸੀਂ ਸਾਹਮਣੇ ਤੁਹਾਨੂੰ ਦੀਵਾਰ ਦਿਖਦੀ ਹੈ। ਦੀਵਾਰ ਕਰਨ ਤੋਂ ਬਾਅਦ ਉਸ ਨੂੰ ਅੱਗੇ ਜਿਹੜੀ ਆ ਟਾਹਲੀ ਦਿਖ ਰਹੀ ਹੈ ਤੁਹਾਨੂੰ, ਇਹ ਟਾਹਲੀ ਦਾ ਅਕਸਰ ਸਿੱਧੂ ਮੂਸੇਵਾਲਾ ਆਪਣੇ ਗੀਤਾਂ ਦੇ ਵਿੱਚ ਜ਼ਿਕਰ ਕਰਦਾ ਹੁੰਦਾ ਸੀ ਕਿ ਸਿੱਧੂ ਮੂਸੇਵਾਲਾ ਅਕਸਰ ਗੀਤਾਂ ਦੇ ਵਿੱਚ ਇਹ ਕਹਿੰਦਾ ਸੀ, "ਮੇਰਾ ਸਿਵਾ ਟਾਹਲੀ ਵਾਲੇ ਖੇਤ 'ਚ ਬਣੂਗਾ।" ਇਹਦੇ ਨਾਲ ਹੀ ਦੇਖੋ ਤੁਸੀਂ ਸਮਾਰਕ ਬਣੀ ਹੈ। ਇਹ ਟਾਹਲੀ ਵੀ ਜਦੋਂ ਹੁਣ ਸਿਆਲ ਸੀ, ਇਹ ਥੋੜ੍ਹੀ ਸੁੱਕ ਗਈ ਸੀ, ਹੁਣ ਟਾਹਲੀ ਦੇ ਹਰਿਆਲੀ ਦੇਖੋ ਕਿਵੇਂ ਟਾਹਲੀ ਦਾ ਜਿਹੜਾ ਹੈਗਾ ਫੁੱਟ ਚੁੱਕੀ ਹੈ ਅਤੇ ਸਿੱਧੂ ਵੀ ਉੱਧਰੋਂ ਨਵਾਂ ਜਨਮ ਆ ਗਿਆ ਸਿੱਧੂ ਦੇ, ਟਾਹਲੀ ਵੀ ਹਰਿਆਲੀ ਫੜ ਗਈ ਹੈ ਪੂਰੀ। ਅਤੇ ਜਿੱਥੇ ਸਿੱਧੂ ਅਕਸਰ ਆਪਣੇ ਗਾਣੇ ਦੇ ਵਿੱਚ ਇਸ ਟਾਹਲੀ ਦਾ ਜ਼ਿਕਰ ਕਰਦਾ ਹੁੰਦਾ ਸੀ। ਅਤੇ ਨਾਲ ਹੀ ਬਹੁਤ ਵਧੀਆ ਦੀਵਾਰ ਬਣਾ ਤੀ ਅਤੇ ਉਹਦੇ ਨਾਲ ਅੰਗਲੈਰਾਂ ਲਾਤੀਆਂ, ਅੰਗਲੈਰਾਂ ਦੇ ਨਾਲ ਜਾਲੀਆਂ ਲਾਤੀਆਂ ਤਾਂ ਕਿ ਕੋਈ ਡੰਗਰ ਪਸ਼ੂ ਅੰਦਰ ਜਾ ਨਾ ਸਕੇ। ਸੇਫਟੀ ਵਜੋਂ ਬਹੁਤ ਸੋਹਣੀ ਇਹਦਾ ਬਣਾ ਰਹੇ ਨੇ। ਅਤੇ ਜਿਹੜੀ ਜਗ੍ਹਾ ਖਾਲੀ ਹੈ, ਉੱਥੇ ਵੀ ਆਉਂਦੇ ਦਿਨਾਂ ਦੇ ਵਿੱਚ ਆਹ ਜਿਹੜੀ ਜਗ੍ਹਾ ਖਾਲੀ ਦਿਖਾ ਰਿਹਾ ਤੁਹਾਨੂੰ, ਇੱਥੇ ਵੀ ਬਹੁਤ ਵਧੀਆ ਪੱਥਰ ਜਾਂ ਸੰਗਮਰਮਰ ਦਾ ਡਿਜ਼ਾਈਨ ਕੀਤਾ ਜਾਵੇਗਾ। ਕੈਮਰਾਮੈਨ।